ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ ਜੀ, ਆਪਾਂ ਨੂੰ ਨਾ ਲੋਨ ਚਾਹੀਦਾ ਸੀਗਾ ਜੀ।
ਲੋਨ ਚਾਹੀਦਾ? ਮਿਲ ਜੂਗਾ ਵੀਰੇ। ਕਿੰਨੇ ਕੁ ਦਾ ਚਾਹੀਦਾ?
ਆਪਾਂ ਨੂੰ ਚਾਹੀਦਾ 2 ਲੱਖ ਰੁਪਏ ਦਾ ਚਾਹੀਦਾ ਜੀ।
2 ਲੱਖ ਦਾ ਚਾਹੀਦਾ?
ਹਾਂਜੀ ਹਾਂਜੀ।
ਆਪਣਾ ਆਧਾਰ ਕਾਰਡ ਦਿਓ ਜਰਾ।
ਹਾਂ, ਹਾਂਜੀ ਹਾਂਜੀ। ਹਲੋ ਸਰ, ਮੇਰਾ ਆਧਾਰ ਕਾਰਡ ਜੀ।
ਰਿਟਰਨਾਂ ਭਰਦੇ ਨਾ ਤੁਸੀਂ?
ਹਾਂਜੀ ਹਾਂਜੀ ਸਰ ਜੀ, ਮੈਂ ITR ਭਰਦਾ ਜੀ।
ਇੱਕ ਮਿੰਟ। ਸਾਹਿਲ ਤੁਹਾਡਾ ਨਾਮ?
ਹਾਂਜੀ ਹਾਂਜੀ।
ਫੋਨ ਨੰਬਰ ਕਿੰਨਾ ਤੁਹਾਡਾ ਜੀ?
ਫੋਨ ਨੰਬਰ ਮੇਰਾ ਜੀ 84273 ਜੀ 02573 ਜੀ।
ਹਾਂਜੀ, ਠੀਕ ਆ, ਹੈਗੀ ਲਿਮਿਟ ਤੁਹਾਡੇ ਕੋਲ ਇੰਨੀ, 2 ਲੱਖ ਦਾ ਮਿਲ ਜੂਗਾ ਤੁਹਾਨੂੰ। ਤੁਸੀਂ ਆਪਣੇ ਡਾਕੂਮੈਂਟ ਦੇ ਦਿਓ ਸਾਰੇ ਮੈਨੂੰ, ਨਾਲ ਪੈਨ ਕਾਰਡ ਦੇ ਦਿਓ ਤੇ ਨਾਲ ਉਹ ਦੇ ਦਿਓ ਆਪਣਾ RTR ਦੀਆਂ ਉਹ ਤੁਹਾਡੀਆਂ।
ਲਓ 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 ਸਰ ਜੀ, ਮੈਂ ਤਾਂ ਪਹਿਲਾਂ ਹੀ ਸਾਰਾ ਪੈਨ ਕਾਰਡ ਆ ਸਰ ਜੀ, ਆਹ ਸਾਰੀਆਂ ਫਾਈਲਾਂ ਰੱਖੋ, ਪੈਨ ਕਾਰਡ ਦੀ ਕਾਪੀ, ਆਧਾਰ ਕਾਰਡ ਦੀ ਕਾਪੀ, ITR ਦੀਆਂ ਸਾਰੀਆਂ ਡਿਟੇਲਾਂ ਇਹਦੇ ਵਿੱਚ ਹੈ ਜੀ।
ਠੀਕ ਹੈ ਜੀ, ਮੈਂ ਤੁਹਾਡੀ ਫਾਈਲ ਸਬਮਿਟ ਕਰ ਲੈਣਾ ਵਾ ਤੇ ਇੱਕ ਗੱਲ ਨੋਟ ਰੱਖਿਓ, 15 ਦਿਨਾਂ ਬਾਅਦ ਤੁਹਾਨੂੰ ਵਿਆਜ ਪੈਣਾ ਸਟਾਰਟ ਹੋ ਜਾਣਾ।
ਕੋਈ ਗੱਲ ਨਹੀਂ ਸਰ ਜੀ, ਵਿਆਜ ਵੀ ਦੀ ਕੋਈ ਟੈਨਸ਼ਨ ਨਹੀਂ, ਕੋਈ ਪਰਵਾਹ ਨਹੀਂ। ਤੁਸੀਂ ਬਸ ਆਪਣੀ ਫਾਈਲ ਜਮ੍ਹਾਂ ਕਰੋ ਜੀ, ਆਪਣੀ ਆਪਣੀ ਫਾਈਲ ਬਣਾਓ ਜੀ, ਕਰੋ ਲੋਨ ਪਾਸ ਕਰੋ।
ਸਾਹਿਲ ਜੀ, ਇਹ ਕਿਸ ਬਿਹੇਵ ਤੇ ਚਾਹੀਦਾ ਤੁਹਾਨੂੰ?
ਸਰ ਐਕਚੁਅਲੀ ਗੱਲ ਇਦਾਂ ਜੀ, ਮੈਂ ਜਾਣਾ ਜੀ ਲੰਡਨ ਕੁਝ ਦਿਨਾਂ ਵਾਸਤੇ ਤੇ ਉਹਦੇ ਕਰਕੇ ਮੈਨੂੰ 2 ਲੱਖ ਰੁਪਇਆ ਚਾਹੀਦਾ ਹੈਗਾ ਜੀ।
ਤੇ ਪਰ ਜੀ ਯਾਰ ਗੁੱਸਾ ਨਾ ਕਰੋ ਤਾਂ ਤੁਹਾਡੇ ਨਾਲ ਮੈਂ ਗੱਲ ਕਹਿਣੀ, ਤੁਹਾਡੇ ਕੋਲ ਕੁਝ ਗਿਰਵੀ ਰੱਖਣ ਵਾਸਤੇ ਹੈਗਾ?
ਸਰ ਫਿਲਹਾਲ ਤਾਂ ਮੇਰੇ ਕੋਲ ਹੈ ਨਹੀਂ ਕੁਛ ਜੀ ਗਿਰਵੀ ਰੱਖਣ ਲਈ, ਪਰ ਜੀ ਆ ਜੀ ਮੇਰੀ ਆ ਚਾਬੀ ਹੈ ਜੀ ਮੇਰੇ ਕੋਲ।
ਨਹੀਂ ਨਹੀਂ ਨਹੀਂ, ਇਹ ਤਾਂ ਨਹੀਂ ਮੈਂ ਕਹਿ ਸਕਦਾ, ਕੋਈ ਗੋਲਡ ਹੋਵੇ ਤੁਹਾਡੇ ਕੋਲ।
ਰੱਖੋ ਰੱਖੋ ਸਰ ਜੀ, ਕੋਈ ਗੱਲ ਨਹੀਂ। ਉਹ ਸਾਹਮਣੇ ਮੇਰੀ ਕੋਠੀ ਆ ਜੀ 2 ਕਨਾਲਾਂ ਦੇ ਵਿੱਚ। ਸਰ ਜੀ ਤੁਸੀਂ ਆਹ ਕੋਠੀ ਦੀ ਚਾਬੀ ਰੱਖੋ ਜੀ, ਬਸ ਰੱਖੋ ਇਹਨੂੰ, ਗਿਰਵੀ ਰੱਖੋ ਜੀ। ਉਹ ਸਰ ਜੀ ਤੁਸੀਂ ਟੈਨਸ਼ਨ ਕਾਹਤੋਂ ਲੈਂਦੇ ਪਏ ਆ ਜੀ? ਆਹ ਸਾਹਮਣੇ ਹੀ ਕੋਠੀ ਹੈ ਬੈਂਕ ਤੇ, ਕਾਹਤੋਂ ਪਰਵਾਹ ਕਰੀ ਜਾਂਦੇ ਆ? ਇਹਨੂੰ ਆਪਦੀ ਕੋਠੀ ਸਮਝਿਓ। ਹਾਂ, ਜਦੋਂ ਆਪਣਾ ਪੈਸਿਆਂ ਦਾ ਚੱਕਰ ਨਿਬੜ ਗਿਆ, ਬਸ ਆਪਾਂ ਚਾਬੀ ਲੈ ਜਾਂਗੇ ਜੀ।
ਪਰ ਉਹ ਇਦਾਂ ਦੀ ਕੋਈ ਗੱਲ ਨਹੀਂ ਸਾਹਿਲ ਜੀ, ਬਸ ਤੁਸੀਂ ਵੀ ਇੰਨਾ ਯਾਦ ਰੱਖਿਓ, 15 ਦਿਨਾਂ ਬਾਅਦ ਤੁਹਾਨੂੰ ਵਿਆਜ ਪੈਣਾ ਸਟਾਰਟ ਹੋ ਜਾਣਾ ਵਾ।
ਸਰ ਜੀ ਪਰ ਇੱਕ ਜੀ ਮਿੰਨਤ ਹੈ ਜੀ, ਮੇਰੀ ਰਿਕੁਐਸਟ ਹੈ ਜੀ, ਆਹ ਕੋਠੀ ਨਾ ਬਸ ਬੜੇ ਚਾਵਾਂ ਨਾਲ ਬਣਾਈ ਆ, ਤੁਸੀਂ ਆਪਦੀ ਕੋਠੀ ਸਮਝਿਓ ਜੀ ਇਹਨੂੰ।
ਇਸ ਗੱਲ ਵੱਲੋਂ ਤੁਸੀਂ ਘਬਰਾਓ ਨਾ ਜੀ, ਸਾਡਾ ਬੈਂਕ ਬਹੁਤ ਵਧੀਆ ਬੈਂਕ ਆ। ਇਹ ਜਿਹੜੀ ਤੁਸੀਂ ਕੋਠੀ ਛੱਡ ਕੇ ਚੱਲੇ ਨਾ, ਇੱਥੇ ਅਸੀਂ ਸਿਕਿਉਰਿਟੀ ਗਾਰਡ ਰਖਾਵਾਂਗੇ, ਅੰਦਰ ਪਰਿੰਦਾ ਪਰ ਵੀ ਨਹੀਂ ਪਾਰੂਗਾ।
ਉਹ ਬਸ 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 ਜੀ ਬਸ, ਤੁਸੀਂ ਆਹ ਕਹਿਤਾ ਨਾ, ਮੈਨੂੰ ਤਸੱਲੀ ਹੋ ਗਈ ਜੀ। ਬਸ ਆਹੀ ਕੁਛ ਹੀ ਚਾਹੀਦਾ ਮੈਨੂੰ ਜੀ। ਬਸ ਤੁਸੀਂ ਆਪਣੀ ਫਾਈਲ ਕਰਾ ਕੇ ਜੀ ਮੇਰਾ ਲੋਨ ਪਾਸ ਕਰਾ ਦਿਓ, ਚੈੱਕ ਦੇ ਦਿਓ, ਮੈਨੂੰ ਅਰਜੈਂਟ ਚਾਹੀਦਾ ਜੀ।
ਹਾਂਜੀ ਹਾਂਜੀ, ਇਸ ਤਰ੍ਹਾਂ ਕਰੋ ਤੁਸੀਂ, ਮੈਂ ਤੁਹਾਨੂੰ ਦਿੰਦਾ ਇੱਕ ਮਿੰਟ, ਇਹਨਾਂ ਨੂੰ ਨਾ ਚੈੱਕ 2 ਲੱਖ ਦਾ ਕਰਵਾ ਕੇ ਤੇ ਦੇ ਦਿਓ ਮਾੜਾ ਜਿਹਾ ਉਹਨਾਂ ਨੂੰ। ਇਸ ਤਰ੍ਹਾਂ ਕਰੋ ਸਾਹਿਲ ਜੀ, ਆ ਤੁਸੀਂ ਲੈ ਜਾਓ, ਠੀਕ ਹੈ ਜੀ, ਤੇ ਖਿਆਲ ਰੱਖਿਓ ਵੀ 15 ਦਿਨਾਂ ਤੋਂ ਬਾਅਦ ਤੁਹਾਨੂੰ ਵਿਆਜ ਲੱਗਣਾ ਸਟਾਰਟ ਹੋ ਜਾਣਾ, ਠੀਕ ਹੈ ਜੀ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ ਸਰ ਜੀ, ਮੈਂ ਕਰਾ ਲੈਣਾ ਕੈਸ਼ ਜੀ ਹੁਣੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ।
ਗੱਲ ਸੁਣ, ਸਾਲੇ ਕਿੱਡੇ ਫੁੱਦੂ ਲੋਕ ਆ, ਹੈ? ਰੁਪਈਆ ਤੈਨੂੰ 2 ਲੱਖ ਚਾਹੀਦਾ ਤੇ 20 ਮਰਲਿਆਂ 'ਚ ਕੋਠੀ ਸਾਡੇ ਕੋਲੇ ਗਹਿਣੇ ਰੱਖ ਗਿਆ, ਤੇ ਸਾਡੀ ਬੈਂਕ ਨੂੰ ਕਿਹੜਾ ਘਾਟਾ ਕੋਈ। ਚਲੋ ਮਿਲਦੇ ਇਹੋ ਜਿਹੇ। ਉਹ ਯਾਰ ਗੱਲ ਸੁਣ ਮੇਰੀ, ਮੈਨੂੰ ਇਹ ਉਹ ਬੰਦਾ ਕਿਤੇ ਸਾਲਾ ਫਰਾਡ ਨਾ ਨਿਕਲੇ, ਤੇ ਉਹਦੀ ਕੋਠੀ ਵੀ ਦੇਖ ਕੇ ਆਉਣੀ ਆ, ਕਾਗਜ਼ ਪੱਤਰ ਤਾਂ ਫੜਾਤੇ ਆ। ਮੈਂ ਕਹਿੰਦਾ ਵੀ ਇੱਕ ਵਾਰ ਆਪਾਂ ਉਹਦੀ ਕੋਠੀ ਦੇਖ ਹੀ ਆਈਏ ਹੁਣ। ਹਾਂ ਇੱਕ ਮਿੰਟ ਠਹਿਰ, ਮੈਂ ਫੋਨ ਲਾਉਣਾ ਗਾਂਧੀ ਨੂੰ, ਵੇਟ ਕਰ ਇੱਕ ਮਿੰਟ। ਗਾਂਧੀ ਗਾਂਧੀ, ਹੈਲੋ।
ਹਾਂਜੀ ਜਨਾਬ।
ਗਾਂਧੀ ਕਿੱਦਾਂ?
ਵਧੀਆ ਵਧੀਆ ਸਰ, ਹੁਕਮ ਕਰੋ ਜੀ।
ਯਾਰ ਗਾਂਧੀ, ਆਪਾਂ ਨਾ ਇੱਕ ਕੋਠੀ ਦੇ ਉੱਤੇ ਲੋਨ ਦਿੱਤਾ ਆ, ਤੇ ਇਸ ਤਰ੍ਹਾਂ ਕਰੀ ਵੀ ਮੈਂ ਤੈਨੂੰ ਉੱਥੇ ਆ ਕੇ ਮਿਲਦਾ, ਆਪਣੀ ਬੈਂਕ ਦੇ ਸਾਹਮਣੇ ਹੀ ਆ।
ਹਾਂਜੀ ਸਰ, don't worry, ਮੈਂ ਪਹੁੰਚ ਜੂੰਗਾ ਜੀ ਉੱਥੇ।
ਸਾਹਿਲ ਨਾਂ ਤੇ ਆ, ਸਾਹਿਲ ਨਾਂ ਤੇ ਤੂੰ ਉੱਥੇ ਪਹੁੰਚ ਫਟਾਫਟ, ਤੇ ਸਿਕਿਉਰਿਟੀ ਮਤਲਬ ਤੇਰੇ ਅੰਡਰ ਹੋਣੀ ਚਾਹੀਦੀ ਉਹ, ਠੀਕ ਹੈ?
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਸੇ ਨੂੰ ਲੰਘਣ ਨਹੀਂ ਦੇਣਾ ਘਰ ਦੇ ਮੂਹਰ ਦੀ।
ਹਾਂ ਤੇ ਇੱਕ ਗੱਲ ਹੋਰ ਧਿਆਨ ਨਾਲ ਸੁਣੀ ਵੀ ਉੱਥੇ ਕੋਈ ਆਉਣਾ ਜਾਣਾ ਨਹੀਂ ਚਾਹੀਦਾ, ਪਰਿੰਦਾ ਪਰ ਵੀ ਨਹੀਂ ਮਾਰਨਾ ਚਾਹੀਦਾ।
ਕੋਈ ਨਾ ਕੋਈ ਨਾ ਸਰ, ਟੈਨਸ਼ਨ ਨਾ ਲਓ, ਮੈਂ ਕੋਠੀ ਦੇ ਆਲੇ ਦੁਆਲੇ ਦਿਨ ਰਾਤ ਰਾਖੀ ਲਈ ਆਪਦੀ ਟੀਮ ਲਾ ਦੇਣੀ ਆ।
ਹਾਂ ਇਹ ਤੇਰੀ ਜ਼ਿੰਮੇਵਾਰੀ ਆ।
ਮੈਂ ਕਿਹਾ ਇਹ ਗਾਂਧੀ ਦੀ ਜ਼ਬਾਨ ਆ, ਜੋ ਕਹਿਤਾ ਫਿਰ ਕਹਿਤਾ। ਹੁਣ ਮੈਂ ਤੁਹਾਨੂੰ ਰਾਖੀ ਕਰਕੇ ਦਿਖਾਊਂ ਕੋਠੀ ਦੀ।
ਠੀਕ।
ਓਕੇ ਸਰ, ਮੈਂ ਪਹੁੰਚਦਾ ਲੋਕੇਸ਼ਨ ਤੇ ਹੁਣੇ।
ਹਾਂ ਵੀ ਗਾਂਧੀ, ਕਿੱਦਾਂ, ਠੀਕ ਠਾਕ ਆ?
ਵਧੀਆ ਜੀ। ਹਾਂਜੀ ਹਾਂਜੀ।
ਕਿਵੇਂ ਅੰਦਰ ਠੀਕ ਠਾਕ ਆ?
ਹਾਂਜੀ ਹਾਂਜੀ, ਤੁਹਾਡੇ ਕਹਿਣ ਮੁਤਾਬਕ ਆਪਾਂ ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ।
ਬਸ ਅੰਦਰ ਨਹੀਂ ਕੋਈ ਜਾਣਾ ਚਾਹੀਦਾ, ਪਰਿੰਦਾ ਪਰ ਨਹੀਂ ਮਾਰਨਾ ਚਾਹੀਦਾ।
ਨਾ ਨਾ, ਟੈਨਸ਼ਨ ਨਾ ਲਓ ਜੀ।
ਓਕੇ ਠੀਕ ਹੈ, ਆ ਲਾ ਲਾ ਦਰਵਾਜ਼ਾ, ਠੀਕ ਹੈ।
ਠੀਕ ਹੈ।
ਓਹ ਵਾਓ,
अरे देवा, ये गड़बड़ है बाबा।
ਘਰ ਤਾਂ ਯਾਰ ਬਹੁਤ ਵੱਡਾ ਯਾਰ, ਰਹੀਸ਼ ਵੀ ਬਹੁਤ ਆ, ਪਰ ਇਹਨੂੰ 2 ਲੱਖ ਦੀ ਲੋੜ ਯਾਰ ਮੈਨੂੰ ਸਮਝ ਨਹੀਂ ਆਈ। ਚਲੋ ਐਨੀਵੇ। ਗਾਂਧੀ ਧਿਆਨ ਨਾਲ ਪੁੱਤਰ ਓਏ।
ਨਹੀਂ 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 ਨਹੀਂ, ਆਏ ਨਹੀਂ ਕੋਈ ਗੱਲ, ਐਦਾਂ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਬਸ ਠੀਕ ਆ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਹੋ?
ਹਾਂਜੀ ਵਧੀਆ, ਫਸਟ ਕਲਾਸ।
ਹੋਰ ਸੁਣਾਓ?
ਸਰ ਮੈਨੂੰ ਇੱਕ ਗੱਲ ਦੱਸੋ ਵੀ ਇਹ ਸਾਹਿਲ ਬੰਦਾ ਕਿਵੇਂ ਹੈ, ਪਾਰਟੀ ਕਿਵੇਂ ਹੈ ਇਹ,
ਬਹੁਤ ਵਧੀਆ ਜੀ। ਪਾਰਟੀ ਕਰੋੜਾਂਪਤੀ ਪਾਰਟੀ ਹੈ।
ਤੇ ਹੁਣ ਇਹ ਘਰੇ ਮਿਲਣਗੇ ਕਿਵੇਂ?
ਇਹ ਗਏ ਆ ਘੁੰਮਣ ਫਿਰਨ ਕਿਤੇ ਬਾਹਰ।
ਅੱਛਾ ਕਿਤੇ ਗਏ ਹੋਏ, ਚਲੋ ਠੀਕ ਹੈ।
ਆ ਜਾਓ, ਚਾਹ ਪੀ ਕੇ ਜਾਓ।
ਨਹੀਂ ਨਹੀਂ ਬਸ thank you sir, thank you.
ਇੱਕ ਹਫ਼ਤੇ ਬਾਅਦ।
ਸਤਿ ਸ਼੍ਰੀ ਅਕਾਲ ਸਰ ਜੀ।
ਓਹ ਸਾਹਿਲ ਜੀ, ਕੀ ਹਾਲ ਚਾਲ ਹੈ ਜੀ ਸਾਹਿਲ ਜੀ?
ਹਾਂਜੀ, ਵਧੀਆ ਵਧੀਆ।
ਹੋ ਠੀਕ ਹੋ?
ਆ ਸਰ ਜੀ, ਆ ਲਓ ਆਪਣਾ 2 ਲੱਖ ਰੁਪਏ ਦਾ ਚੈੱਕ ਜੀ।
2 ਲੱਖ ਦਾ ਚੈੱਕ? ਸਾਹਿਲ ਜੀ, ਤੁਸੀਂ ਤਾਂ ਹਫਤੇ ਦੇ ਵਿੱਚ ਹੀ ਸਾਨੂੰ ਪੈਸੇ ਵਾਪਸ ਕਰਤੇ।
ਉਹ ਮੈਂ ਕਿਹਾ ਚੱਲ ਹੁਣ ਪੈਸੇ ਹੈਗੇ ਆ, ਚੱਲ ਮੋੜ ਚੱਲੀਏ, ਚਾਬੀਆਂ ਲੈ ਚੱਲੀਏ ਫਿਰ।
ਮੈਂ ਗਿਆ ਸੀਗਾ ਤੁਹਾਡੇ ਘਰ, ਉਹ ਤਾਂ ਕਹਿੰਦੇ ਇਹ ਬੜੇ ਅਮੀਰ ਆਦਮੀ ਆ, ਬੜੇ ਰਿਚ ਮੈਨ ਆ ਇਹ, ਤੇ ਫਿਰ ਵੀ ਤੁਹਾਨੂੰ 2 ਲੱਖ ਰੁਪਏ ਲਿਆ। ਮੈਨੂੰ ਸਮਝ ਨਹੀਂ ਆਈ ਕੁਝ।
ਸਰ ਜੀ, ਗੱਲ ਐਕਚੁਅਲੀ ਇਦਾਂ ਜੀ, ਮੈਂ ਜਾਣਾ ਸੀ ਹਫਤੇ ਵਾਸਤੇ ਲੰਡਨ ਜੀ, ਤੇ ਤੁਹਾਨੂੰ ਪਤਾ ਅੱਜ ਕੱਲ੍ਹ ਚੋਰੀਆਂ ਬੜੀਆਂ ਹੁੰਦੀਆਂ ਪਈਆਂ, ਤੇ ਮੈਨੂੰ ਫ੍ਰੀ 'ਚ 10-15 ਦਿਨ ਵਾਸਤੇ ਕੌਣ ਸਿਕਿਉਰਿਟੀ ਗਾਰਡ ਦਿੰਦਾ? ਇਸ ਕਰਕੇ ਮੈਂ ਸੋਚਿਆ ਬੈਂਕ ਤੋਂ ਲੋਨ ਹੀ ਲੈਣਾ।
ਇਹ ਤਾਂ ਸਾਲਾ ਆਪਾਂ ਨੂੰ ਫੁੱਦੂ ਬਣਾ ਗਿਆ।
ਸਤਿ ਸ਼੍ਰੀ ਅਕਾਲ ਜੀ। ਓਕੇ ਜੀ।